ਬਾਬਾ ਜੀ
ਚਲੋ ਚਲੋ ਚਲੋ।
ਇੱਥੇ ਪੜਨਾ ਨਹੀਂ ਚਾਹੀਦਾ ਕੁਝ, ਬੰਦ ਕਰ। ਆਓ ਜਿੰਨੇ ਆਉਣਾ।
ਕਰਦੇ ਆ ਯਾਰ,
बस इसी के नीचे से पिया घोटा अभी सिर सुर कटवाएंगे फिर बुन के।
ਬਾਬਾ ਜਾਣ ਦੋ, ਜਾਣ।
तो मैं की करूं? मैं लिए नहीं, मैं थोड़ा लेंदा, मैं मेरा क्या, मैंने लिया है था, अभी कोई लिया है? मैंने कोई था।
ਗੱਲ ਆ। ਲੈ ਮਾਰ ਵੀ ਜਿੰਦਾ ਮਾਰ, ਚੱਲ ਬਲਜੀ ਜਿੰਦਾ ਮਾਰ, ਬਾਬਾ ਮਾਰ ਲੱਗੇ ਜਿੰਦਾ ਰਹਿੰਦੇ।
ਨਹੀਂ, ਉਹ ਉਹ ਕਰੀਏ ਕੋਈ ਬੰਦ ਕਰੋ। ਕੀ ਤਾਕਤ ਦੱਲੀ ਦੀ ਇਹਦੀ ਨਾ ਰੰਗ ਵੇਖਣੇ ਆ ਕੁੱਤੀਆਂ ਹੀ ਤੇ ਜਾਇਦਾਦਾਂ ਨੇ ਮਾਲਕ ਆਪਣੇ।
ਛੱਡੋ ਪਰੇ, ਉਹ ਛੱਡੋ ਬਾਬਾ।
ਕਿੱਥੇ ਰਹਿੰਦੇ ਹੋ? ਕੀ ਮਸਲਾ ਕੀ ਹੈ ਕਿ ਅੱਜ ਥਾਣੇ ਦੇ ਬਾਹਰ ਇਕੱਠੇ ਹੋਏ ਹੋ?
ਮੈਂ ਰਸੂਲਪੁਰ ਕਲਰ ਦਾ ਰਹਿਣ ਵਾਲਾ ਹੈ ਜੀ। ਮੇਰੇ ਨਾਲ ਇਹ ਜਗ੍ਹਾ ਮੈਂ ਲਈ ਸੀ ਅੱਠ ਲੱਖ ਦੀ, ਜਿਸ ਚੋਂ ਸੱਤ ਲੱਖ ਰੁਪਇਆ ਜਾ ਚੁੱਕਾ ਹੈ, ਇੱਕ ਲੱਖ ਰੁਪਇਆ ਬਾਕੀ ਆ। ਇਹ ਰਜਿਸਟਰੀ ਲੋਕ ਨਹੀਂ ਕਰਕੇ ਦੇਣ ਦੇ, ਮਾਲਕ ਮੈਨੂੰ ਰਜਿਸਟਰੀ ਕਰਕੇ ਨਹੀਂ ਦੇ ਰਿਹਾ। ਵਿੱਚ ਪੰਡਤ ਨੂੰ ਪਤਾ ਹੁੰਦਿਆਂ ਸੁਣਦਿਆਂ ਇਹਨੇ ਡੇਢ ਲੱਖ ਦਾ ਬਿਆਨ ਉਹਨਾਂ ਨੇ ਕਰ ਕਰਵਾ ਕਰਵਾਇਆ ਇਹਦੇ ਕੋਲੋਂ, ਪੰਡਤ ਕੋਲੋਂ, ਤੇ ਡੇਢ ਲੱਖ ਰੁਪਇਆ ਦੇਤਾ ਬਿਨਾਂ ਪੁੱਛਿਆਂ। ਤੇ ਹੁਣ ਇਹ ਕਹਿੰਦਾ ਕਿ ਮੈਨੂੰ ਅੱਧੀ ਜਗ੍ਹਾ ਦੇ ਦਿਓ। ਪੰਡਤ ਦਾ ਸਾਰਾ ਕਸੂਰ ਆ। ਇਹ ਪੰਡਤ ਦੀ ਮੋ- ਮੋਤਬੇਰ ਬਣਿਆ। ਪੰਡਤ ਨੇ ਮੇਰੇ ਘਰ ਨਿਹੰਗ ਬੁਲਾ ਕੇ ਤੋੜ ਫੋੜ ਕਰਵਾਈ ਹੈ ਜੀ, ਕਾਫੀ ਨੁਕਸਾਨ ਕਰਾ।
ਕੀ ਹੈ ਜੀ, ਪੰਡਤ ਦਾ ਵਿੱਚ ਰੋਲ ਕੀ ਹੈ?
ਪੰਡਤ ਨੂੰ ਪਤਾ ਹੀ ਅੱਧੀ, ਪੰਡਤ ਨੂੰ ਪਤਾ ਹੀ ਕਿ ਸੱਤ ਲੱਖ ਰੁਪਇਆ ਇਹਨਾਂ ਦੀ ਜਗ੍ਹਾ ਤੇ ਗਿਆ ਆ, ਫਿਰ ਵੀ ਬਾਵਜੂਦ ਇਹ- ਇਹਦੇ ਬਾਵਜੂਦ ਵੀ ਅੱਧੀ ਜਗ੍ਹਾ ਕਬਜ਼ਾਉਣ ਨੂੰ ਫਿਰਦਾ ਸੀ। ਢਾਈ ਲੱਖ 'ਚ ਸੌਦਾ ਕਰਕੇ ਡੇਢ ਦਾ ਬਿਆਨਾ ਕੀਤਾ, ਡੇਢ ਲੱਖ ਰੁਪਇਆ ਉਹਨਾਂ ਨੂੰ ਦੇ ਕੇ ਤੇ ਧਮਕੀਆਂ ਲਵਾਉਂਦਾ ਜੀ, ਮੈਨੂੰ ਮਾਰਨ ਕੁੱਟਣ ਦੀਆਂ ਧਮਕੀਆਂ, ਮੇਰੇ ਪਰਿਵਾਰ ਨੂੰ ਧਮਕੀਆਂ ਲਵਾਉਂਦਾ ਹੈ, ਬ- ਜਾਨ ਮਾਰਨ ਦਾ ਨੁਕਸਾਨ ਕੀਤਾ ਇਹਨੇ।
ਹੁਣ ਤੁਸੀਂ ਥਾਣੇ ਦੇ ਬਾਹਰ ਖੜੇ ਹੋ, ਕੀ ਥਾਣੇ ਵਿੱਚ ਕਾਰਵਾਈ ਹੋ ਰਹੀ ਤੁਹਾਡੀ ਜੀ?
ਵੀ ਸਾਡੀ ਸੁਣਵਾਈ ਨਹੀਂ ਹੋ ਰਹੀ। ਅੱਜ ਛੇਵਾਂ ਸੱਤਵਾਂ ਗੇੜਾ ਹੈ ਜੀ ਸਾਡਾ ਥਾਣੇ। ਬਾਬ ਹਾਂ, ਮੋਕਮਪੁਰੇ ਥਾਣੇ ਸੱਤਵਾਂ ਗੇੜਾ ਹੈ। ਬਾਬਾ ਜੀ ਵੀ ਆਉਂਦੇ ਆ, ਗੇੜਾ ਮਾਰ ਕੇ ਚਲੇ ਜਾਂਦੇ। ਕਦੀ ਐਸਐਚਓ ਸਾਹਿਬ ਨਹੀਂ ਆ, ਕਦੀ ਐਸਐਚਓ ਕਹਿੰਦੇ ਕੱਲ ਆਇਓ, ਪਰਸੋਂ ਆਇਓ, ਅੱਜ ਆਇਓ। ਕਦੀ ਗਿਆਰਾਂ ਵਜੇ ਦਾ ਟਾਈਮ ਦਿੰਦੇ ਆ, ਕਦੀ ਦੋ ਵਜੇ ਦਾ ਟਾਈਮ ਦਿੰਦੇ ਆ। ਮੈਂ ਦਿਹਾੜੀਦਾਰ ਬੰਦਾ, ਸੱਤ ਦਿਨ ਹੋ ਗਏ ਜੇ ਗੇੜੇ ਮਾਰਦੇ ਇੱਥੇ। ਇਹ ਸਾਡੀ ਸੁਣਵਾਈ ਨਹੀਂ ਹੁੰਦੀ। ਸਾਨੂੰ ਨਿਆਂ ਕੀਤਾ ਜਾਵੇ ਇਸ ਚੀਜ਼ ਦਾ। ਤੇ ਪੰਡਤ ਦਾ ਪੰਡਤ ਦਾ ਡੇਢ ਲੱਖ ਰੁਪਈਆ ਨੂੰ ਮਿਲੇ ਚਾਹੇ ਨਾ ਮਿਲੇ, ਸਾਡੇ ਕੋਲੋਂ ਲੈਣ ਦਾ ਹੱਕਦਾਰ ਨਹੀਂ ਹੈ। ਸਾਨੂੰ ਪੁੱਛ ਕੇ ਨਹੀਂ ਇਹਨੇ ਦਿੱਤਾ।
ਜਿਹੜੀ ਤੁਹਾਡੀ ਤੋੜ ਭੰਨ ਹੋਈ, ਕਾਹਦੀ ਚੀਜ਼ ਦੀ ਹੋਈ ਹੈ ਜੀ?
ਮੇਰੇ ਪੈ- ਟੰਕੀ ਦੇ ਪੈਪ ਟੁੱਟੇ ਜੀ, ਮੇਰੇ ਘਰ ਦੀ ਦੇ ਟੋਪਸ ਗੁਆਚੇ ਆ, ਮੋਬਾਈਲ ਟੁੱਟਾ ਜੀ, ਹੋਰ ਨੁਕਸਾਨ ਕਾਫੀ ਨੁਕਸਾਨ ਕੀਤਾ, ਭਾਂਡਿਆਂ ਦਾ ਟੋਕਰਾ ਮਾਰਿਆ ਇਹਨਾਂ ਨੇ ਚੁੱਕ ਕੇ ਜੀ, ਕਾਫੀ ਨੁਕਸਾਨ ਕੀਤਾ। ਘੱਟ ਤੋਂ ਘੱਟ ਵੀਹ ਬਾਈ ਹਜ਼ਾਰ ਦਾ ਬਾਈ ਹਜ਼ਾਰ ਦਾ ਨੁਕਸਾਨ ਕੀਤਾ ਇਹਨਾਂ ਨੇ ਮੇਰਾ।
ਬਾਬਾ, ਤੁਹਾਡਾ ਨਾਮ?
ਦਾਸ ਲਖਵਿੰਦਰ ਸਿੰਘ ਜੀ, ਦਸ਼ਮੇਸ਼ ਤਰਨਾ ਦਲ ਤੋਂ ਆ ਜੀ।
ਬਾਬਾ ਜੀ, ਕਿਹੜਾ ਮਸਲਾ ਕਲਰਾਂ ਦੇ ਵਿੱਚ ਹੋਇਆ ਵਾ, ਕੀ ਮ- ਕਾਰਨ ਕੀ ਹੈ ਜੀ?
ਹਾਂਜੀ, ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਮਸਲਾ ਜੀ ਇਸ ਇਸ ਤਰ੍ਹਾਂ ਹੋਇਆ ਵਾ ਵੀ ਇਸ ਪਰਿਵਾਰ ਨੇ ਕੋਈ ਸੱਤ ਅੱਠ ਸਾਲ ਦੇ ਵਿੱਚ ਮਤਲਬ ਕਿ ਜਗ੍ਹਾ ਦੇ ਵਿੱਚ ਰਹਿ ਰਹੇ ਨੇ, ਪੰਜ ਮਰਲੇ ਜਗ੍ਹਾ ਵਾ ਤੇ ਜਿਸ ਦੇ ਵਿੱਚ ਇਹ ਪਰਿਵਾਰ ਰਹਿ ਰਿਹਾ ਵਾ। ਹੁਣ ਕੁਝ ਬੰਦੇ ਉੱਠ ਕੇ ਜੀ ਆਪਣਾ ਉਹ ਜਗ੍ਹਾ ਤੇ ਆਪਣਾ ਨਕਲੀ ਦਸਤਾਵੇਜ਼ ਕਰ ਬਣਾ ਕੇ ਅੱਧੀ ਜਗ੍ਹਾ ਦੇ ਉੱਤੇ ਜੀ ਵੇਖੋ ਕਬਜ਼ਾ ਕਰਨ ਨੂੰ ਫੇਰ ਰਹੇ ਆ, ਤੇ ਉਹ ਜੀ ਆਪਾਂ ਵੇਖੋ ਕਬਜ਼ਾ ਉਹਨਾਂ ਦਾ ਹੋਣ ਨਹੀਂ ਦੇ ਰਹੇ। ਤੇ ਇਸ ਕਰਕੇ ਵੇਖੋ ਜੀ ਅਸੀਂ ਥਾਣੇ ਮੋਹਕਮਪੁਰਾ ਦੇ ਵਿੱਚ ਆਏ ਹਾਂ। ਪੁਲਿਸ ਦੇ ਅੱਗੇ ਵੇਖੋ ਜੀ ਦਰਖਾਸਤ ਵੀ ਦਿੱਤੀ ਉਹਨਾਂ ਨੂੰ, ਆਪਣਾ ਸੱਤ ਅੱਠ ਵਾਰੀ ਦਾ ਜੀ ਟਾਈਮ ਪੈ ਚੁੱਕਾ ਵਾ ਇੱਥੇ, ਪਰ ਪੁਲਿਸ ਨੇ ਸਾਡੀ ਕਾਰਵਾਈ ਕੋਈ ਤਰ੍ਹਾਂ ਦੀ ਨਹੀਂ ਕੀਤੀ। ਅੱਜ ਵੇਖੋ ਆਪਣਾ ਦੂਜੀ ਪਾਰਟੀ ਦੇ ਆਇਆ ਵੀ ਆ ਆਪਣਾ ਜਿਹੜਾ ਵਾ ਜੀ ਮੁੱਖ ਆਰੋਪੀ ਆਪਣਾ ਪੰਡਤ ਸ਼ਿਵ ਸ਼ੰਕਰ ਆਇਆ ਇੱਥੇ। ਪ- ਪ੍ਰਸ਼ਾਸਨ ਨੇ ਜਦੋਂ ਉਹਨੂੰ ਸਖਤਾਈ ਦੇ ਨਾਲ ਉਹਨੂੰ ਪੁੱਛਗਿੱਛ ਕੀਤੀ ਤਾਂ ਪੰਡਤ ਇੱਥੋਂ ਇਸ ਟਾਈਮ ਜੀ ਫਰਾਰ ਹੋ ਚੁੱਕਾ ਵਾ। ਤੇ ਪੁਲਿਸ ਨੂੰ ਅਸੀਂ ਕਹਿ ਰਹੇ ਹਾਂ ਜੀ ਸਾਡੀ ਕਾਰਵਾਈ ਕਰੋ ਜੋ ਬਣਦੀ ਇਹਨਾਂ ਦੇ ਉੱਤੇ ਧਾਰਾ ਲੱਗਦੀ, ਪਰ ਪੁਲਿਸ ਸਾਡਾ ਕੋਈ ਸਾਥ ਸਹਿਯੋਗ ਨਹੀਂ ਦੇਣ ਡਈ, ਸਾਡੀ ਕੋਈ ਸੁਣਵਾਈ ਨਹੀਂ ਕਰ ਰਹੀ। ਕਿਰਪਾ ਕਰਕੇ ਸਾਨੂੰ ਵੇਖੋ ਜੀ ਇਹ ਪਰਿਵਾਰ ਨੂੰ ਇਨਸਾਫ ਦਿਵਾਇਆ ਜਾਵੇ। ਬਸ ਜੀ ਇੰਨੀ ਅਸੀਂ ਅਪੀਲ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਕਾਰਨ ਕੀ ਹੈ? ਬਿਆਨਾ ਸਭ ਕੁਝ ਹੋਇਆ ਵਾ, ਮਾਲਕੀ ਵੀ ਇਹਦੇ ਨਾਂ ਦੇ ਆ, ਫਿਰ ਵੀ ਪੰਡਤ ਵੱਲੋਂ ਆ ਕੇ ਕੁਝ ਸਿੰਘਾਂ ਵੱਲੋਂ ਤੋੜ ਭੰਨ ਕੀਤੀ ਗਈ ਹੈ ਜੀ।
ਹਾਂਜੀ ਜੀ, ਉਹ ਮਸਲਾ ਜੀ ਆਪਣਾ ਵੀ ਤੋੜ ਭੰਨ ਦਾ ਇਸ ਤਰ੍ਹਾਂ ਹੋਇਆ ਵੀ ਪੰਡਤ ਨੇ ਵੇਖੋ ਜੀ ਜ਼ਬਰਦਸਤੀ ਆਪਣਾ ਕਬਜ਼ਾ ਕਰਨ ਪਿਆ ਜਗ੍ਹਾ ਦੇ ਉੱਤੇ। ਕੋਈ ਅਣਪਛਾਤੇ ਵਿਅਕਤੀ ਦੋ ਚਾਰ ਇਹਨੇ ਲੈ ਕੇ ਆਪਣਾ ਤੇ ਧੱਕੇਸ਼ਾਹੀ ਪਰਿਵਾਰ ਦੇ ਨਾਲ ਕੀਤੀ ਸੀ, ਤੇ ਜਿਹਦਾ ਅਸੀਂ ਸਖਤ ਵਿਰੋਧ ਕੀਤਾ ਤੇ ਕਰਦੇ ਹਾਂ ਵੀ ਇਹ ਕੰਮ ਨਹੀਂ ਹੋਣਾ ਚਾਹੀਦਾ ਸੀ ਜੋ ਉਹਨਾਂ ਨੇ ਕੀਤਾ ਵਾ। ਬਾਕੀ ਜੀ ਅਸੀਂ ਇਹਨਾਂ ਪਰਿਵਾਰ ਦੇ ਨਾਲ ਵਾ, ਧੱਕੇਸ਼ਾਹੀ ਅਸੀਂ ਇਹਨਾਂ ਦੇ ਨਾਲ ਨਹੀਂ ਹੋਣ ਦੇਵਾਂਗੇ।
ਬਾਬਾ ਜੀ, ਅੱਜ ਇਨਸਾਫ ਨਹੀਂ ਮਿਲਦਾ, ਅਗਲੀ ਤੁਹਾਡੇ ਵੱਲੋਂ ਕੀ ਕਦਮ ਐਕਸ਼ਨ ਹੋਏਗਾ?
ਵੇਖੋ ਜੀ, ਉਹ ਜੋ ਦਲ ਪੰਥ ਵੱਲੋਂ ਅੱਗੇ ਜੋ ਹੁਕਮ ਹੋਏਗਾ ਸਾਡੇ ਜਥੇਦਾਰ ਸਾਹਿਬ ਹੁਣਾਂ ਵੱਲੋਂ, ਉਹਦੇ ਹਿਸਾਬ ਨਾਲ ਅੱਗੇ ਕਾਰਵਾਈ ਕੀਤੀ ਜਾਏਗੀ ਜੀ।
ਜੀ ਵਾਲੀ ਗੱਲ ਸਰ ਕਲਰਾਂ ਵਿੱਚ ਚੱਲ ਰਹੀ ਹੈ, ਦੋਨੇ ਪਾਰਟੀਆਂ ਵੱਲੋਂ ਅੱਜ ਇਕੱਠੀਆਂ ਵੀ ਹੋਈਆਂ ਸੀ ਥਾਣੇ ਦੇ ਬਾਹਰ, ਇੱਕ ਜਥੇਬੰਦੀ ਸੀ, ਇੱਕ ਦੂਸਰਾ ਪੰਡਤ ਸੀ, ਕੀ ਮੈਟਰ ਕੀ ਹੈ ਸਰ?
ਇਹ ਜੀ ਇਹੀ ਰਸੂਲਪੁਰ ਕਲਰ ਦੀ ਜਗ੍ਹਾ ਦੀ ਹੈਗੀ ਆ ਸਾਡੇ ਕੋਲ ਦਰਖਾਸਤ। ਇਹ 'ਚ ਦੋਨੋਂ ਪਾਰਟੀਆਂ ਕਹਿ ਰਹੀਆਂ ਵਾ ਵੀ ਜਗ੍ਹਾ ਸਾਡੀ ਆ ਤੇ ਆਪਣਾ ਕਬਜ਼ਾ ਸ਼ੋਅ ਕਰਦੀਆਂ ਵਾ, ਤੇ ਉਹਨਾਂ ਨੇ ਸਾਡੇ ਕੋਲੋਂ ਟਾਈਮ ਲਿਆ ਵਾ ਵੀ ਆਪਣੇ ਰਿਕਾਰਡ ਜਿਹੜਾ ਵਾ ਉਹ ਪੇਸ਼ ਕਰਨਗੇ, ਤੇ ਜਿਹੜਾ ਰਿਕਾਰਡ ਹੋਊਗਾ ਉਸ ਹਿਸਾਬ ਨਾਲ ਜਿਹਦੀ ਵੀ ਜੋ ਕਾਰਵਾਈ ਬਣਦੀ ਹੋਊਗੀ ਉਹ ਅਮਲ 'ਚ ਲਿਆਂਦੀ ਜਾਊਗੀ।